ਤਰਵੰਜਾ ਦਸ ਆ ਗਿਆ ਜੀ, ਜਿਹਦੀ ਡਿਮਾਂਡ ਜ਼ਿਆਦਾ ਹੈ। ਕਲਰ ਸ਼ਿਫਟ B three, ਇਹ ਥ੍ਰੀ ਸਪੀਡ ਆ ਜਾਂ ਫੋਰ ਜੀ?
ਇਹ ਥ੍ਰੀ ਸਪੀਡ ਜੀ।
ਥ੍ਰੀ ਸਪੀਡ ਦੇ ਵਿੱਚ ਆ ਗਿਆ ਜੀ।
ਵੀਹ ਮਾਡਲ ਆ ਜੀ।
ਵੀਹ ਮਾਡਲ। ਕਿੰਨੇ ਘੰਟੇ ਚੱਲਿਆ ਹੋਊ ਬਈ ਇਹ?
ਹਾਂਜੀ, ਇਹ ਬਾਰਾਂ ਸੌ ਘੰਟਾ ਚੱਲਿਆ ਜੀ ਓਰੀਜਨਲ।
ਠੀਕ ਹੈ।
ਸੱਤ ਲੱਖ ਪਝੱਤਰ ਹਜ਼ਾਰ ਜੀ।
ਸੱਤ ਪਚੱਤਰ ਦਾ ਡਿਮਾਂਡ ਆ, ਦੇਣਾ ਕਿੰਨੇ ਕੁ ਦਾ ਬਈ ਇਹ?
ਦੇ ਦਾਂਗੇ ਜੀ ਇਹ ਸਾਢੇ ਸੱਤ ਲੱਖ ਦਾ ਜੀ।
ਸਾਢੇ ਸੱਤ ਲੱਖ ਦਾ ਜੀ।
ਹਾਂਜੀ।
ਜੌਂਡੀਅਰ ਆ ਗਿਆ ਪੰਜਾਹ ਪਚਵੰਜਾ ਈ, ਇਹ ਥ੍ਰੀ ਸਪੀਡ ਹੈ ਜੀ।
ਹਾਂਜੀ, ਥ੍ਰੀ ਸਪੀਡ ਜੀ। ਡਿਮਾਂਡ ਇਹਦੀ ਹੈਗੀ ਆ ਜੀ ਤਿੰਨ ਲੱਖ ਪਚਾਸੀ ਹਜ਼ਾਰ ਜੀ।
ਕਿੰਨੇ ਕੁ ਦਾ ਛੱਡੋਗੇ ਜੀ?
ਛੱਡ ਦਾਂਗੇ ਜੀ ਇਹ, ਮੰਨ ਕੇ ਚੱਲੋ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਸੱਤਰ ਹਜ਼ਾਰ ਦਾ ਜੀ।
ਠੀਕ ਆ ਜੀ, ਤਿੰਨ ਸੱਤਰ ਦਾ ਮਿਲ ਜੂ ਜੀ।
ਹਾਂਜੀ। ਹਾਂਜੀ, ਤਿੰਨ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੇ ਅੱਜ ਤੁਹਾਨੂੰ ਬਾਈ ਵੀਡੀਓ ਦੇ ਵਿੱਚ ਦੋ ਜੌਂਡੀਅਰ ਟਰੈਕਟਰ ਦਿਖਾਵਾਂਗੇ, ਬਾਈ ਨਾਲ ਮਿਲਾਉਣੇ ਆ, ਕਰਾਉਣੇ ਆ ਗੱਲਬਾਤ, ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸਾਹਮਣੇ ਟਰੈਕਟਰ ਬਾਰੇ ਕਰਦੇ ਆ ਗੱਲਬਾਤ ਜੀ। ਤੇ ਸਭ ਤੋਂ ਪਹਿਲਾਂ ਗੱਲ ਜੀ, ਪਿੰਡ ਕਿਹੜਾ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ।
ਐਡਰੈਸ ਦੱਸ ਦਿਓ।
ਪਿੰਡ ਸੰਘੇੜਾ ਵੀਰੇ।
ਸੰਘੇੜਾ ਪਿੰਡ ਆ ਜੀ।
ਹਾਂਜੀ,
ਠੀਕ ਆ ਜੀ। ਤੇ ਮੰਡੀ ਤੋਂ ਬਿਨਾਂ ਟਰੈਕਟਰ ਘਰੇ ਹੁੰਦੇ ਆ ਜੀ?
ਘਰੇ ਹੀ ਹੁੰਦੇ ਨੇ ਵੀਰੇ।
ਟਰੈਕਟਰ ਬਾਰੇ ਕਰਦੇ ਆ ਗੱਲਬਾਤ ਜੀ। ਜੌਂਡੀਅਰ ਆ ਗਿਆ ਪੰਜਾਹ ਪਚਵੰਜਾ ਈ, ਇਹ ਥ੍ਰੀ ਸਪੀਡ ਹੈ ਜੀ।
ਹਾਂਜੀ, ਥ੍ਰੀ ਸਪੀਡ ਜੀ।
ਥ੍ਰੀ ਸਪੀਡ ਆ। ਤੇ ਆਪਾਂ ਗੱਲਬਾਤ ਕਰੀਏ ਟਾਇਰਾਂ ਦੀ ਜੀ, ਕਿੰਨੇ ਪੈਸੇ ਟਾਇਰ ਆ ਜੀ?
ਮੂਹਰਲੇ ਟਾਇਰ ਨੱਬੇ ਪੈਸੇ ਜੀ, ਬੈਕ ਵਾਲੇ ਪੰਤਾਲੀ ਪੈਸੇ ਨਾਲ ਦੇ ਜੀ ਟਰੈਕਟਰ ਦੇ।
ਬਾਈਕ ਵਾਲੇ ਜੀ? ਨਾਲ ਦੇ ਬਾਈਕ ਵਾਲੇ ਪਏ।
ਬਾਰਾਂ ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਜੀ।
ਹਾਂਜੀ, ਸੋਲਾਂ ਦੇ ਟਾਇਰਾਂ 'ਚ।
ਹਾਂਜੀ,
ਤੇ ਟਰਬੋ ਵਾਲਾ ਟਰੈਕਟਰ ਆ ਜੀ ਇਹ?
ਟਰਬੋ ਵਾਲਾ ਜੀ। ਹਾਂਜੀ, ਪੰਜਾਹ ਪਚਵੰਜਾ ਜੀ, ਪਚਵੰਜਾ ਹਾਰਸ ਪਾਵਰ ਜੀ।
ਟਰਬੋ ਵਾਲਾ ਟਰੈਕਟਰ ਆ ਜੀ। ਤੇ ਪਚਵੰਜਾ ਹਾਰਸ ਪਾਵਰ ਆ ਬਾਈ ਕਹਿੰਦਾ, ਪਾਵਰ ਸਟੀਅਰਿੰਗ ਆ ਜੀ, ਫੁੱਲ ਟੌਪ ਮਾਡਲ ਆ।
ਹਾਂਜੀ,
ਤੇ ਟਰੈਕਟਰ ਦੀ ਨੰਬਰ ਜੀ ਦੀ ਗੱਲਬਾਤ ਕਰੀਏ, ਪੰਜਾਬ ਆ ਕਿ ਹਰਿਆਣਾ ਜੀ?
ਇਹ ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂਗੀ ਜੀ।
ਹਰਿਆਣਾ ਨੰਬਰ ਆ ਜੀ, ਐਨਓਸੀ ਮਿਲ ਜੂ। ਠੀਕ ਆ ਜੀ।
ਹਾਂਜੀ,
ਤੇ ਮਾਡਲ ਇਹ ਜੀ?
ਮਾਡਲ ਬਾਰਾਂ ਜੀ।
ਡਿਮਾਂਡ ਜੀ
ਡਿਮਾਂਡ ਇਹਦੀ ਹੈਗੀ ਆ ਜੀ ਤਿੰਨ ਲੱਖ ਪਚਾਸੀ ਹਜ਼ਾਰ ਜੀ।
ਕਿੰਨੇ ਕੁ ਦਾ ਛੱਡੋਗੇ ਜੀ?
ਛੱਡ ਦਾਂਗੇ ਜੀ ਇਹ, ਮੰਨ ਕੇ ਚੱਲੋ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਸੱਤਰ ਹਜ਼ਾਰ ਦਾ ਜੀ।
ਠੀਕ ਆ ਜੀ, ਤਿੰਨ ਸੱਤਰ ਦਾ ਮਿਲ ਜੂ ਜੀ।
ਹਾਂਜੀ ਹਾਂਜੀ, ਤਿੰਨ ਸੱਤਰ ਦਾ
ਠੀਕ ਆ ਜੀ। ਤੇ ਬਾਕੀ ਹਰਿਆਣਾ ਨੰਬਰ ਲੈਣ ਤੋਂ ਥੋੜਾ ਕਿਸਾਨ ਵਿੱਚ ਝਟਕਦੇ ਆ ਕਿ ਚੱਕਰ ਤਾਂ ਨਹੀਂ?
ਵੀਰੇ। ਇਹਦੀ ਐਨਓਸੀ ਕੋਈ ਚੱਕਰ ਨਹੀਂ ਜੀ, ਐਨਓਸੀ ਮਿਲ ਜੂਗੀ। ਪੰਦਰਾਂ ਹਜ਼ਾਰ ਰੁਪਇਆ ਲੱਗੂਗਾ, ਪੰਜ ਹਜ਼ਾਰ ਪੰਜਾਬ ਤੇ ਵੀ ਲੱਗਦਾ ਤੇ ਪੰਦਰਾਂ ਲੱਗੂਗਾ, ਨੌ ਹੋ ਜਾਊਗਾ ਜੀ, ਨਾਲੇ ਨੰਬਰ ਪੰਜਾਬ ਲੱਗ ਜੂਗਾ।
ਹਾਂਜੀ, ਠੀਕ ਆ ਜੀ। ਠੀਕ ਆ ਜੀ, ਪੰਦਰਾਂ ਹਜ਼ਾਰ ਚ ਵੀ ਨੰਬਰ ਆ ਉਹ ਹੋ ਜਾਊਗਾ, ਨਾਲੇ ਸਸਤਾ ਮਿਲ ਜੂ ਇਹ, ਫੇਰ ਵੀ ਸਸਤੇ ਚ ਰਹੂਗਾ ਬੰਦਾ ਪੰਜਾਬ ਨੰਬਰ ਲਵਾ ਕੇ ਵੀ।
ਹਾਂਜੀ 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 ਹਾਂਜੀ, ਸਸਤੇ ਚ ਰਹੂਗਾ ਜੀ, ਸਸਤੇ ਚ ਰਹੂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਅਗਲੇ ਟਰੈਕਟਰ ਬਾਰੇ ਕਰਦੇ ਆਂ ਗੱਲਬਾਤ ਜੀ। ਤਰਵੰਜਾ ਦਸ ਆ ਗਿਆ ਜੀ, ਜਿਹਦੀ ਡਿਮਾਂਡ ਜ਼ਿਆਦਾ ਹੈ। ਕਲਰ ਸ਼ਿਫਟ B three, ਇਹ ਥ੍ਰੀ ਸਪੀਡ ਆ ਜਾਂ ਫੋਰ ਜੀ?
ਇਹ ਥ੍ਰੀ ਸਪੀਡ ਜੀ, ਵੀਹ ਮਾਡਲ ਆ ਜੀ।
ਥ੍ਰੀ ਸਪੀਡ ਦੇ ਵਿੱਚ ਆ ਗਿਆ ਜੀ। ਵੀਹ ਮਾਡਲ ਆ।
ਹਾਂਜੀ,
ਫਰੰਟ ਵਾਲੇ ਟਾਇਰ ਕਿੰਨੇ ਪੈਸੇ ਆ ਬਾਈ?
ਇਹਦੇ ਹੈਗੇ ਆ ਜੀ ਮੰਨ ਕੇ ਚੱਲੋ ਪਚਾਸੀ ਨੱਬੇ ਪੈਸੇ ਟਾਇਰ ਜੀ।
ਬਾਈਕ ਵਾਲੇ ਜੀ?
ਇਹ ਵੀ ਉਨੇ ਹੀ ਆ ਜੀ।
ਨਾਲ ਦੇ ਆ ਬਾਈ?
ਹਾਂਜੀ, ਨਾਲ ਦੇ ਜੀ, ਨਾਲ ਦੇ।
ਸੋਲਾਂ ਦੇ ਟਾਇਰਾਂ 'ਚ ਆ ਜੀ, ਫੁੱਲ ਟੌਪ ਮਾਡਲ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ।
ਕੈਸ਼ ਦਾ ਨਿਕਲਿਆ ਵਾ ਜੀ, ਫਸਟ ਪਾਰਟੀ ਦਾ, ਸਾਰਾ ਜੈਨੂਅਨ ਹੈ, ਮੀਟਰ ਤੋਂ ਲੈ ਕੇ ਸਾਰਾ ਨਿਕਲ ਨਕਲ ਪਰਚੀ ਉਵੇਂ ਹੀ ਪਈਆਂ ਨੇ ਜੀ।
ਠੀਕ ਹੈ। ਆ ਦੇਖੋ ਬਾਈ ਕਿੰਨੇ ਨਿਕਲ ਨੁਕਲ ਹੀ ਪਏ ਆ। ਕਿੰਨੇ ਘੰਟੇ ਚੱਲਿਆ ਹੋਊ ਬਈ ਇਹ?
ਇਹ ਬਾਰਾਂ ਸੌ ਘੰਟਾ ਚੱਲਿਆ ਜੀ ਓਰੀਜਨਲ,
ਠੀਕ ਹੈ ਜੀ, ਬਾਰਾਂ ਸੌ ਘੰਟੇ ਟਰੈਕਟਰ ਬਾਈ ਕਹਿੰਦਾ ਚੱਲਿਆ। ਇਹ ਹਰਿਆਣਾ ਜਾਂ ਪੰਜਾਬ ਜੀ?
ਪੰਜਾਬ ਨੰਬਰ ਜੀ, ਫਸਟ ਪਾਰਟੀ ਦਾ ਜੀ, ਟੌਪ ਮਾਡਲ ਹੈ, ਟੌਪ ਮਾਡਲ ਜੀ, ਡਬਲ ਡਿਸਟ੍ਰੀਬਿਊਟਰ।
ਇਹ ਪੰਜਾਬ ਨੰਬਰ ਆ ਬਾਈ, ਫਸਟ ਕੁਆਲਿਟੀ, ਖੁੱਲਵੇਂ ਹਿੱਸੇ ਚ ਆ ਗਿਆ ਜੀ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਹੀ ਪੰਪ ਆ, ਪਾਵਰ ਸਟੀਅਰਿੰਗ ਆ, ਕੰਡੀਸ਼ਨ ਦਾ ਪੂਰਾ ਕੋਕਾ ਪੀਸ ਆ। ਆ ਦੇਖ ਸਕਦੇ ਹੋ ਬਈ ਤੁਸੀਂ, ਚਟਾ ਚੁਟਾ ਉਵੇਂ ਲੱਗਿਆ ਹੋਈਆਂ, ਆਲ ਓਰੀਜਨਲ ਟਰੈਕਟਰ ਆ। ਤੇ ਮਾਡਲ ਤਾਂ ਵੀਹ ਆ ਗਿਆ, ਡਿਮਾਂਡ ਜੀ?
ਵੀਹ ਜੀ ਵੀਹ। ਡਿਮਾਂਡ ਇਹਦੀ ਕਰਦੇ ਆ ਜੀ ਆਪਾਂ ਸੱਤ ਲੱਖ ਪਝੱਤਰ ਹਜ਼ਾਰ ਜੀ।
ਸੱਤ ਪਚੱਤਰ ਦਾ ਡਿਮਾਂਡ ਆ, ਦੇਣਾ ਕਿੰਨੇ ਕੁ ਦਾ ਬਈ ਇਹ?
ਦੇ ਦਾਂਗੇ ਜੀ ਇਹ ਸਾਢੇ ਸੱਤ ਲੱਖ ਦਾ ਜੀ।
ਸਾਢੇ ਸੱਤ ਲੱਖ ਦਾ ਜੀ।
ਹਾਂਜੀ।
ਤੇ ਠੀਕ ਆ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਪਿੰਡ ਜੀ।
ਪਿੰਡ ਸੰਘੇੜਾ ਜੀ ਆਪਣਾ।
ਫੋਨ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ ਉਨਾਸੀ ਸੱਤ ਇਕੱਤੀ ਜੀ ਨੜਿੰਨਵੇਂ ਪੰਜ ਉਨਾਨਵੇਂ ਜੀ।
ਹਾਂਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਕੱਟ ਲਾਂਗੇ ਜੀ ਪੁਰਾਣਾ ਜੀ।
ਲੋਨ ਵੀ ਹੋ ਜੂ ਬਈ?
ਹਾਂਜੀ।
ਲੋਨ ਕਰਵਾਵਾਂਗੇ?
ਹਾਂ, ਲੋਨ ਵੀ ਹੋ ਜਾਊਗਾ ਜੀ।
ਠੀਕ ਹੈ ਜੀ, ਲੋਨ ਵੀ ਕਰਵਾ ਦੇਣਗੇ ਬਾਈ ਕਹਿੰਦਾ।
ਹਾਂਜੀ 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 ਹਾਂਜੀ।
ਤੇ ਵੀਡੀਓ ਬਾਈ ਜੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ, ਸਤਿ ਸ੍ਰੀ ਅਕਾਲ।